ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੀ ਫੁਲਵਾਰੀ 'ਚ ਬੈਠੀ ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕਈ ਸਾਲਾਂ ਤੋਂ ਸਾਡੇ ਸ਼ਬਦ ਦੇ ਵਿਚਾਰ ਅਸੀਂ ਸਾਂਝੀ ਕਰ ਰਹੇ ਹੈਗੇ ਹਾਂ ਔਰ ਲਾਹਾ ਲੈ ਰਹੇ ਹਾਂ ਭੈਣ ਜੀ ਦੀ ਹਿੰਮਤ ਦੇ ਨਾਲ। ਅੱਜ ਦਾ ਸ਼ਬਦ ਰਾਮਾਨੰਦ ਜੀ ਦਾ ਹੈ, ਅੰਗ 1195 ਤੇ। ਔਰ ਜਿੱਥੇ ਤੱਕ ਮੈਨੂੰ ਹੈ, ਇੱਕੋ ਹੀ ਸ਼ਾਇਦ ਇਹ ਸ਼ਬਦ ਹੈਗਾ ਰਾਮਾਨੰਦ ਜੀ ਦਾ, ਜਿਹਦੇ ਵਿੱਚ ਉਹਨਾਂ ਨੇ ਆਪਣੇ ਭਰਮ ਔਰ ਤੋੜਨ ਦੇ ਬਾਅਦ ਸ਼ਬਦ ਗਾਇਆ, ਇਹ ਬਾਣੀ ਵਿੱਚ ਲਿਆ ਹੈਗਾ। ਅੱਜ ਭੈਣ ਜੀ ਮਨਦੀਪ ਜੀ ਇਸ ਦੇ ਉੱਤੇ ਵਿਚਾਰ ਕਰਨਗੇ ਔਰ ਸਾਨੂੰ ਸਮਝਾਣਗੇ ਕਿ ਇਹ ਕਿਸ ਤਰ੍ਹਾਂ ਉਹਨਾਂ ਨੇ ਕਿਸ ਵਕਤ ਕੀਤਾ ਔਰ ਕਿਸ ਤਰ੍ਹਾਂ ਭਰਮਾਂ ਨੂੰ ਤੋੜ ਕੇ ਆਪਣੇ ਅੰਦਰ ਹੀ ਸਰੀਰ ਵਿੱਚ ਨੂੰ ਮਨ ਮਾਨਿਆ ਕਿ ਸਾਡੇ ਜਿਹੜਾ ਵੀ ਹੈ, ਜੋ ਵੀ ਹੈ, ਸਾਡੇ ਅੰਦਰ ਹੀ ਹੈ। ਓਵਰ ਟੂ ਭੈਣ ਜੀ ਮਨਦੀਪ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਾਨੰਦ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਤ_ਜਾਈਐ_ਰੇ_ਘਰ_ਲਾਗੋ_ਰੰਗੁ। ਮੇਰਾ ਚਿੱਤ ਨਾ ਚੱਲੈ ਮਨ ਭਇਓ ਭੰਗ। ਰਹਾਉ। ਏਕ ਦਿਵਸ ਮਨ ਭਈ ਉਮੰਗ। ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੈ। ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੈ ਜੋਏ, ਊਹਾ ਤਉ ਜਾਈਐ ਜੋ ਈਹਾ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਜਿਵੇਂ ਕਿ ਵੀਰ ਜੀ ਨੇ ਪਹਿਲੇ ਹੀ ਦੱਸਿਆ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਗਤ ਰਾਮਾਨੰਦ ਜੀ ਦਾ ਸਿਰਫ ਇਹ ਇੱਕ ਸ਼ਬਦ ਮੌਜੂਦ ਹੈ।
ਔਰ ਇਸ ਇੱਕ ਸ਼ਬਦ ਦੇ ਵਿੱਚ ਹੀ ਭਗਤ ਰਾਮਾਨੰਦ ਜੀ ਨੇ ਜੇਹੜੀ ਗੱਲ ਹੈ, ਭਰਮ ਹੈ, ਜੇਹੜੇ ਅਸੀਂ ਕਰਮ ਕਾਂਡ ਕਰਦੇ ਹਾਂ, ਇਹਨਾਂ ਦੇ ਬਾਰੇ ਸਾਰਾ ਦੱਸ ਕੇ ਤੇ ਇੱਕ ਜਿਹੜਾ ਰਸਤਾ ਹੈ ਉਹਦੇ ਬਾਰੇ ਸਾਨੂੰ ਸਮਝਾਇਆ। 1195 ਨੰਬਰ ਅੰਕ ਤੇ ਇਹ ਸ਼ਬਦ ਹੈ, ਰਾਗ ਬਸੰਤ ਹਿੰਡੋਲ ਮਿਸ਼ਰਤ ਰਾਗ ਦੇ ਵਿੱਚ ਇਹ ਹੈਗਾ ਹੈ। ਇਹਦੇ ਵਿੱਚ ਭਗਤ ਰਾਮਾਨੰਦ ਜੀ ਦੇ ਇਸ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ, ਜਿਵੇਂ ਕਿ ਵੀਰ ਜੀ ਨੇ ਪਹਿਲੇ ਗੱਲ ਸ਼ੁਰੂ ਕੀਤੀ ਸੀ, ਅਸੀਂ ਇੰਨੀ ਕੁ ਗੱਲ ਜਿਹੜੀ ਆ ਉਹ ਸਾਂਝੀ ਕਰ ਲਈਏ ਕਿ ਭਗਤ ਰਾਮਾਨੰਦ ਜੀ ਦਾ ਜਿਹੜਾ ਜਨਮ ਆ ਨਾ, ਉਹਨਾਂ ਦਾ ਜਨਮ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ ਹੈ। ਬ੍ਰਾਹਮਣ ਪਰਿਵਾਰ ਦੇ ਵਿੱਚ ਹੋਣ ਦੇ ਨਾਲ ਜਿਹੜਾ ਉਹ ਪ੍ਰਯਾਗ ਦੇ ਜੰਮਪਲ ਜਿਹੜਾ ਇਤਿਹਾਸਕਾਰ ਉਹਨਾਂ ਨੂੰ ਦੱਸਦੇ ਨੇ, ਤੇ ਕਾਂਸ਼ੀ ਦੇ ਵਿੱਚ ਉਹਨਾਂ ਦਾ ਜਿਹੜਾ ਅੰਤਮ ਸਮਾਂ ਹੈ, ਉਹ ਲਿਖਿਆ ਗਿਆ ਇਤਿਹਾਸ ਦੇ ਵਿੱਚ ਆਪਾਂ ਨੂੰ ਮਿਲਦਾ ਹੈ। ਕਿਉਂਕਿ ਬ੍ਰਾਹਮਣ ਪਰਿਵਾਰ ਦੇ ਜੰਮਪਲ ਸੀ ਭਗਤ ਰਾਮਾਨੰਦ ਜੀ, ਸੋ ਬ੍ਰਾਹਮਣ ਪਰਿਵਾਰ ਦੇ ਜੰਮਪਲ ਹੋਣ ਕਰਕੇ, ਜਿਵੇਂ ਕਿ ਆਪਾਂ ਜਾਣਦੇ ਹਾਂ, ਉਸ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਵਿਪਰਵਾਦ, ਜਾਤ ਪਾਤ, ਇਹਨਾਂ ਸਾਰੀਆਂ ਚੀਜ਼ਾਂ ਦਾ ਔਰ ਜਿਹੜੇ ਕਰਮ ਕਾਂਡ ਕੀਤੇ ਜਾਂਦੇ ਨੇ, ਇਹਨਾਂ ਚੀਜ਼ਾਂ ਦਾ ਬੜਾ ਜ਼ੋਰ ਸੀ। ਔਰ ਜਿਹੜਾ ਬਾਅਦ ਵਿੱਚ ਭਗਤ ਰਾਮਾਨੰਦ ਜੀ ਦਾ ਸੰਬੰਧ ਹੋਇਆ, ਉਹ ਵੈਸ਼ਨਵ ਜਿਹੜੀ ਵਿਚਾਰਧਾਰਾ ਹੈ, ਵੈਸ਼ਨਵ ਵਿਚਾਰਧਾਰਾ ਦੇ ਜਿਹੜੇ ਹੋਏ ਨੇ ਭਗਤ ਰਾਮਾਨੁਜ ਜੀ, ਉਹਨਾਂ ਪਹਿਲੇ ਗੁਰੂ ਉਹਨਾਂ ਦੇ ਉਹ ਹੋਏ ਨੇ ਭਗਤ ਰਾਮਾਨੁਜ ਜੀ, ਵੈਸ਼ਨਵ ਵਿਚਾਰਧਾਰਾ ਦੇ ਵਿੱਚ। ਪਰ ਵੈਸ਼ਨਵ ਵਿਚਾਰਧਾਰਾ ਦੇ ਵਿੱਚ ਵੀ ਇਹੋ ਹੀ ਸਭ ਕੁਝ ਸੀ ਕਿ ਕਰਮ ਕਾਂਡ, ਵਿਪਰਵਾਦ, ਜਾਤ ਪਾਤ ਦਾ ਬਹੁਤ ਜ਼ਿਆਦਾ ਜ਼ੋਰ ਸੀ। ਸੋ ਭਗਤ ਰਾਮਾਨੰਦ ਜੀ ਦੇ ਸੁਭਾਅ ਦੇ ਉੱਤੇ, ਇਹਨਾਂ ਦੇ ਜੀਵਨ ਦੇ ਵਿੱਚ ਜਿਹੜੇ ਪਹਿਲੇ ਭਗਤ ਹੋਏ ਨੇ, ਜਿਹੜੇ ਰੱਬ ਦੇ ਨਾਲ ਮਿਲੇ ਹੋਏ ਨੇ, ਉਹਨਾਂ ਦਾ ਕਿਤੇ ਨਾ ਕਿਤੇ ਬੜਾ ਪ੍ਰਭਾਵ ਸੀ। ਜਿਹੜੇ ਉਸ ਟਾਈਮ ਇਸ ਚੀਜ਼ ਦੇ ਕੋਈ ਖਿਲਾਫ ਹੋਣਗੇ, ਬਹੁਤੇ ਨਾਮ ਤਾਂ ਨਹੀਂ ਮਿਲਦੇ ਉਹਨਾਂ ਦੇ, ਪਰ ਇਹ ਲਿਖਿਆ ਜਾਂਦਾ ਹੈ ਕਿ ਪਹਿਲੇ ਜਿਹੜੇ ਭਗਤ ਹੋਏ ਨੇ, ਜਿਹੜੇ ਰੱਬ ਦੇ ਨਾਲ ਇੱਕ ਸੁਰ ਸੀ, ਉਹਨਾਂ ਦਾ ਜੀਵਨ ਦਾ ਬੜਾ ਪ੍ਰਭਾਵ ਸੀ ਭਗਤ ਰਾਮਾਨੰਦ ਜੀ ਦੇ ਜੀਵਨ ਦੇ ਉੱਤੇ। ਤੇ ਭਗਤ ਰਾਮਾਨੰਦ ਜੀ ਨੇ ਇਸੇ ਵਜ੍ਹਾ ਕਰਕੇ, ਕਿਉਂਕਿ ਵਿਪਰਵਾਦ ਉਸ ਵੈਸ਼ਨਵ ਜਿਹੜਾ ਹੈਗਾ ਰਸਤਾ, ਮਾਰਗ, ਉਹਦੇ ਵਿੱਚ ਬੜਾ ਸੀ, ਜਾਤ ਪਾਤ ਦਾ ਬੜਾ ਜ਼ੋਰ ਸੀ, ਔਰ ਉਸ ਵੇਲੇ ਉਹਦੇ ਜਿਹੜੇ ਗੁਰੂ ਸੀ ਉਹ ਰਾਘਵ ਨੰਦ ਜੀ ਸਨ। ਉਹਨਾਂ ਦੇ ਨਾਲ ਕੁਝ ਗੱਲਾਂ ਤੋਂ, ਇਹ ਜਿਹੜੀਆਂ ਗੱਲਾਂ ਸੀ, ਇਹਨਾਂ ਤੋਂ ਲੈ ਕੇ ਮਨਮੁਟਾਵ ਹੋਇਆ ਤੇ ਭਗਤ ਰਾਮਾਨੰਦ ਜੀ ਨੇ ਇਹ ਮਾਰਗ ਜਿਹੜਾ ਛੱਡ ਦਿੱਤਾ।
کیونکہ ਸੱਚ ਦੇ ਨਾਲ ਜੁੜੇ ਹੋਏ ਸੀ। ਪਹਿਲੇ ਭਗਤਾਂ ਦਾ ਜਾਂ ਇੰਜ ਕਹਿ ਲਓ ਕਿ ਕੋਈ ਇਸ ਚੀਜ਼ ਦਾ ਗਿਆਨ ਸੀ ਕਿ ਇਹ ਜਿਹੜੀਆਂ ਚੀਜ਼ਾਂ ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਦੀ ਇੱਕ ਜੋਤ ਆ, ਅਸੀਂ ਕਿਉਂ ਇਹਨਾਂ ਚੀਜ਼ਾਂ ਦੇ ਵਿੱਚ ਵੰਡੇ ਹੋਏ ਆ। ਇਸੇ ਚੀਜ਼ ਦਾ ਪ੍ਰਚਾਰ ਜਿਹੜਾ ਵਾ ਭਗਤ ਰਾਮਾਨੰਦ ਜੀ ਨੇ ਸਾਰੀ ਜ਼ਿੰਦਗੀ ਕੀਤਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹੜੇ ਪੰਜ ਭਗਤ ਸਾਹਿਬਾਨਾਂ ਦੀ ਬਾਣੀ, ਉਸ ਤਰ੍ਹਾਂ ਤਾਂ 15 ਭਗਤਾਂ ਦੀ ਹੈ, ਪਰ ਪੰਜ ਭਗਤ ਉਹਨਾਂ ਦੇ ਵਿੱਚੋਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਪੀਪਾ ਜੀ, ਭਗਤ ਧੰਨਾ ਜੀ ਤੇ ਭਗਤ ਸੈਣ ਜੀ। ਕਿਹਾ ਜਾਂਦਾ ਹੈ ਕਿ ਇਹਨਾਂ ਨੇ ਵੀ ਜਿਹੜਾ ਆਪਣਾ ਮਾਰਗਦਰਸ਼ਨ ਆ ਨਾ, ਉਹ ਭਗਤ ਰਾਮਾਨੰਦ ਜੀ ਦੇ ਕੋਲੋਂ ਲਿਆ। ਇਹਨਾਂ ਦੇ ਜਿਹੜੇ ਮਾਰਗਦਰਸ਼ਕ ਨੇ, ਉਹ ਭਗਤ ਰਾਮਾਨੰਦ ਜੀ ਹੋਏ ਨੇ। ਬੇਸ਼ੱਕ ਭਗਤ ਰਾਮਾਨੰਦ ਜੀ ਦਾ ਇੱਕ ਹੀ ਸ਼ਬਦ Gurbani ਦੇ ਵਿੱਚ ਦਰਜ ਆ, ਪਰ ਉਸ ਸ਼ਬਦ ਤੋਂ ਸਾਨੂੰ ਜਿਹੜੀ ਸੇਧ ਮਿਲਦੀ ਆ, ਉਸ ਸੇਧ ਨੂੰ ਲੈ ਕੇ ਅਸੀਂ ਦੇਖਣਾ ਹੈ, ਸਮਝਣਾ ਹੈ, ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖਣਾ ਹੈ ਵੀ ਅਸੀਂ ਇੰਨੇ ਚਿਰ ਦੇ ਵਿਚਾਰ ਕਰਦੇ ਆਪਾਂ ਕਿੱਥੇ ਕੁ ਪਹੁੰਚੇ। ਇਸ ਸ਼ਬਦ ਦੇ ਕੁੱਲ ਤਿੰਨ ਬੰਦ ਨੇ। ਇਹਨਾਂ ਤਿੰਨਾਂ ਬੰਦਾਂ ਦੇ ਵਿੱਚੋਂ ਜਿਹੜਾ ਪਹਿਲਾ ਬੰਦ ਆ, ਉਹ ਹੀ ਰਹਾਉ ਵਾਲਾ ਵਾ, ਜਿਹਦੇ ਵਿੱਚ ਭਗਤ ਜੀ ਲਿਖਦੇ ਨੇ, "ਕਤ ਜਾਈਏ ਰੇ ਘਰ ਲਾਗੋ ਰੰਗ।" ਕਤ ਦਾ ਮਤਲਬ ਹੈ ਕਿੱਥੇ, ਘਰ। Gurbani ਦੇ ਵਿੱਚ ਜਿਹੜਾ ਘਰ ਆ, ਉਹ ਮਕਾਨ ਵਾਸਤੇ ਵੀ ਆਇਆ ਹੈ, ਘਰ ਰਾਗ ਵਾਸਤੇ ਵੀ ਆਇਆ ਹੈ। ਜਿਵੇਂ ਰਾਗਾਂ ਦੇ ਵੀ ਫਲਾਣੇ ਘਰ ਦੇ ਵਿੱਚ ਇਹ ਸ਼ਬਦ ਗਾਉਣਾ ਹੈ, ਫਲਾਣੇ ਘਰ ਦੇ ਵਿੱਚ ਇਹ ਸ਼ਬਦ ਗਾਉਣਾ ਹੈ, ਰਾਗ ਵਾਸਤੇ ਵੀ ਆਇਆ ਹੈ। ਤੇ ਬਹੁਤਾ ਜ਼ਿਆਦਾ ਜਿਹੜਾ ਘਰ ਆ, ਉਹ ਹਿਰਦੇ ਵਾਸਤੇ ਆਇਆ ਹੈ। ਉਹ ਜਿਵੇਂ ਹਿਰਦਾ ਘਰ ਆਖਿਆ ਜਾਂਦਾ ਹੈ, ਉਹਦੇ ਵਾਸਤੇ ਜਿਹੜਾ ਸ਼ਬਦ ਘਰ ਆਇਆ ਹੈ, ਇੱਥੇ ਉਸੇ ਘਰ ਦੀ ਗੱਲ ਹੈ। ਭਗਤ ਰਾਮਾਨੰਦ ਜੀ ਸਮਝਾਉਂਦੇ ਨੇ, ਕਹਿੰਦੇ, "ਕਤ ਜਾਈਏ ਰੇ ਘਰ ਲਾਗੋ ਰੰਗ।" ਕਹਿੰਦੇ, ਹੁਣ ਕਿੱਥੇ ਜਾਣਾ ਹੈ, ਕਿਹੜੀ ਜਗ੍ਹਾ ਤੇ ਜਾਣਾ? ਕਹਿੰਦੇ ਹੁਣ ਕਹਿੰਦੇ ਮੈਂ ਕਿਤੇ ਨਹੀਂ ਭਟਕਦਾ, ਕਿਉਂਕਿ ਘਰ ਲਾਗੋ ਰੰਗ, ਮੇਰੇ ਹਿਰਦੇ ਘਰ ਦੇ ਵਿੱਚ, ਮੇਰੇ ਅੰਦਰ ਉਸ ਪਰਮਾਤਮਾ ਦੇ ਪ੍ਰੇਮ ਦਾ ਜਿਹੜਾ ਆਨੰਦ ਆ ਨਾ, ਉਹ ਭਰ ਗਿਆ ਹੈ। ਇਹ ਹਿਰਦੇ ਘਰ ਦੇ ਵਿੱਚ ਪ੍ਰੇਮ ਭਰਨ ਦੀ ਗੱਲ ਕਿਉਂ ਲਿਖੀ ਹੈ? ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹ ਗੱਲ ਪ੍ਰਚਲਿਤ ਸੀ ਕਿ ਜੇ ਪਰਮਾਤਮਾ ਦੇ ਨਾਲ, ਜੇ ਉਸ ਕਰਤੇ ਪੁਰਖ ਦੇ ਨਾਲ, ਜੇ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਨਾ ਚਾਹੁੰਦੇ ਆ ਨਾ, ਉਸ ਸੱਚੇ ਦੇ ਨਾਲ ਮਿਲਾਪ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਆਪਣਾ ਘਰ-ਬਾਰ ਤਿਆਗਣਾ ਪਏਗਾ।
ਘਰ-ਬਾਰ ਤਿਆਗ ਕੇ ਜੰਗਲਾਂ ਦੇ ਵਿੱਚ ਵਾਸ ਕਰਨਾ ਪਏਗਾ, ਤੀਰਥਾਂ ਤੇ ਜਾਣਾ ਪਏਗਾ, ਤੁਸੀਂ ਗੁਫਾਵਾਂ ਦੇ ਵਿੱਚ ਰਹਿਣਾ ਪਏਗਾ, ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਜਾ ਕੇ ਕਠਿਨ ਤਪੱਸਿਆ ਜਿਹੜੀ ਆ, ਜਲ ਧਾਰੇ ਕਰਨੀ, ਕਠਿਨ ਤਪੱਸਿਆ ਕਰਨੀ, ਪੁੱਠੇ ਲਟਕਣਾ, ਭੁੱਖੇ ਰਹਿਣਾ, ਇਹ ਸਾਰੇ ਕਰਮ ਕਾਂਡ ਜਿਹੜੇ ਇਹ ਕਰਨੇ ਪੈਣਗੇ। ਤੇ ਕਿਉਂ ਕਰਨੇ ਪੈਣਗੇ? ਕਿਉਂਕਿ ਇਹਨਾਂ ਕਰਮ ਕਾਂਡਾਂ ਨੂੰ ਕਰਦਿਆਂ ਕਰਦਿਆਂ ਨਾ ਜਿਹੜਾ ਹਿਰਦਾ ਹੈ, ਉਹ ਸ਼ੁੱਧ ਹੋ ਜਾਂਦਾ ਹੈ। ਤੇ ਜਦੋਂ ਹਿਰਦਾ ਸ਼ੁੱਧ ਹੋ ਗਿਆ ਤੇ ਸਮਝੋ ਫਿਰ ਅਸੀਂ ਹੌਲੀ ਹੌਲੀ ਪਰਮਾਤਮਾ ਦੇ ਰਸਤੇ ਤੇ ਤੁਰ ਪਏ। ਹੌਲੀ ਹੌਲੀ ਸਾਡਾ ਜਿਹੜਾ ਉਸ ਪ੍ਰਭੂ ਦੇ ਨਾਲ ਮਿਲਾਪ ਆ ਨਾ, ਉਹ ਹੋਣਾ ਸ਼ੁਰੂ ਹੋ ਜਾਂਦਾ। ਪਰ ਭਗਤ ਜੀ ਕਹਿੰਦੇ ਨਹੀਂ, ਭਗਤ ਜੀ ਨੇ ਆਖਿਆ, ਮੈਨੂੰ ਤੇ ਕਿਤੇ ਹੁਣ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ, ਮੈਨੂੰ ਨਹੀਂ ਕਿਸੇ ਵੀ ਪਾਸੇ ਜਾਣ ਦੀ ਲੋੜ। ਕਿਉਂ ਲੋੜ ਨਹੀਂ ਆ? ਕਿਉਂਕਿ ਮੇਰਾ ਚਿੱਤ ਨਾ ਚਲੇ ਮਨ ਭਇਓ ਪੰਗ। ਕਿਉਂਕਿ ਮੈਨੂੰ ਮੇਰੇ ਅੰਦਰ ਹਿਰਦੇ ਘਰ ਦੇ ਵਿੱਚ ਰੰਗ ਲੱਗ ਗਿਆ। ਰੰਗ ਕਾਹਦਾ ਲੱਗ ਗਿਆ? ਪਰਮਾਤਮਾ ਦੇ ਆਨੰਦ ਦਾ। ਤੇ ਮੇਰਾ ਚਿੱਤ ਨਾ ਚੱਲੇ। ਹੁਣ ਜਿਹੜਾ ਮੇਰਾ ਚਿੱਤ, ਚਿੱਤ ਦਾ ਮਤਲਬ ਮੇਰਾ ਚਿੰਤਨ, ਹੁਣ ਜਿਹੜਾ ਮੇਰਾ ਚਿੰਤਨ ਆ, ਪੰਗ, ਪੰਗ ਦਾ ਮਤਲਬ ਫਿਜ਼ੀਕਲੀ ਡਿਸੇਬਲ, ਯਾਨੀ ਪਿੰਗਲਾ। ਹੁਣ ਪਿੰਗਲਾ ਬੰਦਾ ਨਹੀਂ ਨਾ ਕਿਤੇ ਹਿੱਲ ਸਕਦਾ, ਪਿੰਗਲਾ ਬੰਦਾ ਕਿਤੇ ਜਾ ਨਹੀਂ ਸਕਦਾ, ਕਿਤੇ ਹਿੱਲ ਨਹੀਂ ਸਕਦਾ। ਮੇਰਾ ਹੁਣ ਜਿਹੜਾ ਚਿੰਤਨ ਆ, ਜਿਹੜਾ ਚਿੱਤ ਆ, ਇਹ ਪਿੰਗਲਾ ਹੋ ਗਿਆ। ਪਿੰਗਲਾ ਹੋ ਗਿਆ ਮਤਲਬ ਇਹ ਹੁਣ ਭਟਕਦਾ ਨਹੀਂ, ਇੱਕ ਜਗ੍ਹਾ ਤੇ ਇਹ ਟਿਕ ਗਿਆ, ਇੱਕ ਜਗ੍ਹਾ ਤੇ ਮੇਰੇ ਮਨ ਦਾ ਜਿਹੜਾ ਵਾ ਨਾ, ਉਹ ਟਿਕਾਅ ਹੋ ਗਿਆ। ਹੁਣ ਬਹੁਤਾ ਕਰਕੇ ਅਸੀਂ ਜਦੋਂ ਬਾਹਰਲੇ ਕਰਮ ਕਰਦੇ ਹਾਂ ਨਾ, ਬਾਹਰਲੇ ਕਰਮਾਂ ਦੀ ਪ੍ਰੈਕਟਿਸ ਕਰਦੇ ਹਾਂ, ਕਈ ਵਾਰੀ ਅਸੀਂ ਦਿਖਾਵੇ ਲਈ Gurbani ਅਸੀਂ ਸੁਣਦੇ ਹਾਂ, Gurbani ਸੁਣਦੇ ਹਾਂ ਤੇ ਦਿਖਾਵੇ ਵਾਸਤੇ ਅਸੀਂ ਨਾ ਬੜੇ ਬਾਹਰਲੇ ਕਰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਵੀ ਮੈਂ ਝੂਠ ਨਹੀਂ ਬੋਲਦਾ, ਮੈਂ ਤਾਂ ਸਾਰਿਆਂ ਨੂੰ ਇੱਕ ਸਮਾਨ ਦੇਖਦਾ ਹਾਂ, ਮੇਰੇ ਅੰਦਰ ਹੁਣ ਇਹੋ ਜਿਹੀ ਗੱਲ ਨਹੀਂ ਰਹੀ। ਅਸੀਂ ਇਸ ਤਰ੍ਹਾਂ ਦੇ ਪ੍ਰੈਕਟਿਸ ਕਰਦੇ ਹਾਂ ਔਰ ਸਰੀਰਕ ਤੌਰ ਤੇ ਕਰਨੀ ਵੀ ਚਾਹੀਦੀ ਹੈ। ਪਰ ਜਿੰਨੀ ਦੇਰ ਤੱਕ ਅੰਦਰੋਂ ਬਿਮਾਰੀ ਦਾ ਨਹੀਂ ਪਤਾ, ਜਿੰਨੀ ਦੇਰ ਤੱਕ ਮਨ ਹੀ ਨਹੀਂ ਕਿਸੇ ਟਿਕਾਅ ਦੇ ਵਿੱਚ ਹੈਗਾ, ਓਨੀ ਦੇਰ ਤੱਕ ਭਗਤ ਜੀ ਕਹਿੰਦੇ ਸਰੀਰ ਜਿੰਨੀ ਮਰਜ਼ੀ ਪ੍ਰੈਕਟਿਸ ਕਰੀ ਜਾਵੇ, ਕੋਈ ਫਾਇਦਾ ਨਹੀਂ ਹੋਣਾ। ਪ੍ਰੈਕਟਿਸ ਸਰੀਰ ਨੇ ਕਰਨੀ ਆ, ਪਰ ਪਹਿਲੋਂ ਅੰਦਰ ਜਿਹੜਾ ਵਾ, ਅੰਦਰ ਮਨ ਨੂੰ ਟਿਕਾਅ ਦੇ ਵਿੱਚ ਜਿਹੜਾ ਵਾ, ਮਨ ਦੀ ਭਟਕਣਾ ਦੂਰ ਕਰਨੀ ਤੇ ਮਨ ਨੂੰ ਟਿਕਾਅ 'ਚ ਲੈ ਕੇ ਆਉਣਾ। ਸਾਡਾ ਹਾਲ ਪਤਾ ਕੀ ਹੈ? Gurbani 'ਚ ਲਿਖਿਆ ਹੋਇਆ, ਗੋਬਿੰਦ ਭਜਨ ਕੀ ਮਤ ਹੈ ਹੋਰਾ, ਵਰਮੀ ਮਾਰੀ ਸਾਪ ਨਾ ਮਰੀ, ਨਾਮ ਨਾ ਸੁਣੇ ਡੋਰਾ। ਉਹ ਕਹਿੰਦੇ ਜਿਵੇਂ ਨਾ ਅਸੀਂ ਖੁੱਡ ਦੇ ਵਿੱਚ ਸੱਪ ਤਾਂ ਅੰਦਰ ਵੜ ਕੇ ਬੈਠਾ ਹੈ, ਪੂਰਾ ਅੰਦਰ ਵੜ ਕੇ ਬੈਠਾ, ਅਸੀਂ ਬਾਹਰ ਮਿੱਟੀ ਨੂੰ ਮਾਰੀ ਜਾਂਦੇ ਹਾਂ, ਵੀ ਜਿੱਥੇ ਅਸੀਂ ਬਾਹਰ ਖੁੱਡ ਦੇ ਬਾਹਰ ਮਾਰੀ ਜਾਂਦੇ ਵੀ ਸ਼ਾਇਦ ਇੱਥੇ ਮਾਰਿਆ ਜਿਹੜਾ ਸੱਪ ਹੈ ਉਹ ਡਰ ਜੂਗਾ ਤੇ ਹੋਰ ਕਿਸੇ ਪਾਸੇ ਚੱਲ ਜੂਗਾ। ਉਹੀ ਹਾਲ ਆ, ਅਸੀਂ ਬਾਹਰਲੀ ਪ੍ਰੈਕਟਿਸ ਕਰੀ ਜਾਂਦੇ ਹਾਂ ਤੇ ਅੰਦਰ ਜਿਹੜਾ ਸਾਡਾ ਮਨ ਆ ਨਾ, ਮਨ ਨੂੰ ਅਸੀਂ ਦੇਖਦੇ ਕੋਈ ਨਹੀਂ।
ਜਿਹੜਾ ਚਿੰਤਨ ਆ, ਮਨ ਸਾਡਾ ਕੀ ਕਹਿੰਦਾ ਹੈ, ਉਹ ਨਹੀਂ। ਹੁਣ ਦੇਖੋ, ਬੰਦਾ ਬਿਮਾਰ ਆ, ਜੇ ਬੰਦਾ ਬਿਮਾਰ ਆ ਤਾਂ ਬਿਮਾਰ ਬੰਦੇ ਨੇ, ਉਹਨੂੰ ਡਾਕਟਰ ਨੇ ਦੱਸਣਾ ਵੀ ਭਾਈ ਦਵਾਈ ਤੈਨੂੰ ਮੈਂ ਆਹ ਦੇਤੀ ਹੈ, ਇਹ ਸਪਲੀਮੈਂਟ ਆ ਵੀ ਤੇਰੇ ਅੰਦਰ ਜਿਹੜੇ ਤਾਕਤ ਵਾਲੇ ਸੈੱਲ ਆ ਉਹ ਸਹੀ ਹੋ ਜਾਣਗੇ, ਉਹਨਾਂ ਤਾਕਤ ਆ ਜਾਊਗੀ ਜਿਨ੍ਹਾਂ ਨੇ ਤੇਰੀ ਬਿਮਾਰੀ ਨਾਲ ਲੜਨਾ ਹੈ। ਪਰ ਤਾਕਤ ਤਾਂ ਆਊਗੀ ਜੇ ਤੂੰ ਪਰਹੇਜ਼ ਵੀ ਕਰੂੰਗਾ। ਹੁਣ ਪਰਹੇਜ਼ ਕਰੀਏ ਨਾ, ਖਾਈ ਜਾਈਏ ਪਕੜ ਪਕੜ, ਅਸੀਂ ਖਾਈ ਜਾਂਦੇ ਹਾਂ, ਸਭ ਕੁਝ ਕਰੀ ਜਾਂਦੇ ਹਾਂ, ਪਰਹੇਜ਼ ਕਰਦੇ ਨਹੀਂ ਤੇ ਦਵਾਈ ਵੀ ਖਾਈ ਜਾਂਦੇ ਹਾਂ, ਦਵਾਈ ਨੇ ਅਸਰ ਕੋਈ ਨਹੀਂ। ਹੁਣ ਜੇ ਡਾਕਟਰ ਨੇ ਕਿਹਾ ਨਾ ਵੀ ਦਵਾਈ ਨੇ ਅਸਰ ਤਾਂ ਕਰਨਾ ਜੇ ਪਰਹੇਜ਼ ਕਰਨਾ ਹੈ, ਦੋਵੇਂ ਚੀਜ਼ਾਂ ਮਿਲਣਗੀਆਂ ਤਾਂ ਅਸੀਂ ਤੰਦਰੁਸਤ ਹੋਵਾਂਗੇ। ਉਸੇ ਤਰ੍ਹਾਂ ਜਿਹੜਾ ਮਨ ਰੋਗੀ ਆ ਨਾ, ਮਨ ਰੋਗੀ ਨੂੰ ਵੀ ਅਸੀਂ ਦੇਖਣਾ ਵੀ ਇਹਨੂੰ ਕਿਹੜੀ ਚੀਜ਼ ਦੇਣੀ ਆ ਤੇ ਕਿਹੜੀ ਚੀਜ਼ ਤੋਂ ਇਹਨੂੰ ਅਸੀਂ ਰੋਕਣਾ, ਤਾਂ ਹੀ ਅੰਦਰਲੇ ਪਾਸੇ ਆਨੰਦ, ਤਾਂ ਹੀ ਇਹ ਗੱਲ ਕਵਾਂਗੇ ਵੀ ਕਤ_ਜਾਈਐ_ਰੇ_ਘਰ_ਲਾਗੋ_ਰੰਗੁ। ਘਰ ਨੂੰ ਰੰਗ ਤਾਂ ਹੀ ਲੱਗਣਾ ਹੈ ਜੇ ਅਸੀਂ ਮਨ ਨੂੰ ਕਿੱਥੋਂ ਰੋਕਣਾ ਹੈ ਤੇ ਕਿਹੜੀ ਜਗ੍ਹਾ ਦਾ ਮਨ ਨੂੰ ਜਿਹੜਾ ਵਾ ਉਹ ਰੰਗ ਦੇਣਾ। ਜੇ ਭਗਤ ਜੀ ਕਹਿੰਦੇ ਮਨ ਪਿੰਗਲਾ ਹੋ ਗਿਆ, ਮਨ ਪਿੰਗਲਾ ਹੋ ਗਿਆ, ਭਾਵ ਭਟਕਣਾ ਮੁੱਕ ਗਈ, ਭਟਕਣਾ ਮੁੱਕ ਗਈ, ਭਟਕਣਾ ਖਤਮ ਹੋ ਗਈ। ਕਿਉਂ, ਕਿਵੇਂ ਖਤਮ ਹੋਈ? ਜਿਵੇਂ ਜਿਵੇਂ ਮਨ ਨੂੰ ਤਲਾਸ਼, ਜਿਵੇਂ ਜਿਵੇਂ ਮਨ ਦੀ ਅੰਦਰ ਤਲਾਸ਼ ਕਰਦੇ ਗਏ, ਉਸੇ ਤਰ੍ਹਾਂ ਤਲਾਸ਼ ਕਰਦਿਆਂ, ਖੋਜ ਕਰਦਿਆਂ ਕਰਦਿਆਂ ਮਨ ਤਰਾਸ਼ਿਆ ਗਿਆ। ਜਦੋਂ ਮਨ ਤਰਾਸ਼ਿਆ ਗਿਆ ਤੇ ਗਹਿਰਾਈ ਵਿੱਚ ਚਲੇ ਗਏ, ਗਹਿਰਾਈ ਵਿੱਚ ਜਾ ਕੇ ਪਤਾ ਲੱਗਾ ਵੀ ਭਾਈ ਮੇਰੇ ਅੰਦਰ ਤਾਂ ਆਹ ਵਿਚਾਰ ਚੱਲਦੇ ਪਏ ਆ। ਕਿਉਂਕਿ ਬਹੁਤਾ ਕਰਕੇ ਜਿਹੋ ਜਿਹੇ ਵਿਚਾਰ ਅਸੀਂ ਸੁਣਦੇ ਆ ਨਾ, ਉਹਨਾਂ ਵਿਚਾਰਾਂ ਦਾ ਪ੍ਰਭਾਵ ਜਿਹੜਾ ਵਾ ਉਹ ਸਾਡੇ ਮਨ ਦੇ ਉੱਤੇ ਹੁੰਦਾ ਹੈ। ਇਹ ਅਸੀਂ ਮਤ ਸੋਚੀਏ ਵੀ ਅਸੀਂ ਸੁਣ ਸਾਰਿਆਂ ਦੀ ਲੈਂਦੇ ਆ ਪਰ ਕਰਦੇ ਆਪਣੀ ਆ, ਇਹ ਨਹੀਂ ਹੋ ਸਕਦਾ। ਜਿਹੋ ਜਿਹਾ ਅਸੀਂ ਸੁਣਾਂਗੇ, ਜਿਹੋ ਜਿਹੇ ਵਿਚਾਰ, ਅੱਜ ਨਹੀਂ, ਕੱਲ ਨਹੀਂ, ਪਰਸੋਂ ਨਹੀਂ, 4 ਦਿਨ, 5 ਦਿਨ, 7 ਦਿਨ, ਜਿਹੋ ਜਿਹੇ ਵਿਚਾਰ ਸੁਣਦੇ ਜਾਵਾਂਗੇ, ਮਨ ਨੇ ਉਹੋ ਜਿਹਾ ਪ੍ਰਭਾਵ ਜਿਹੜਾ ਉਹ ਕਬੂਲਦੇ ਜਾਣਾ। ਉਸ ਤਰ੍ਹਾਂ ਦਾ ਹੀ ਜਿਹੜਾ ਸਾਡਾ ਮਨ ਆ ਉਹ ਹੁੰਦੇ ਜਾਣਾ, ਉਹੋ ਜਿਹਾ ਸਾਡਾ ਮਨ ਹੋ ਜਾਂਦਾ। ਸੋ ਵਿਚਾਰ ਵੀ ਉਹ ਸੁਣਨੇ ਨੇ ਜਿਹੜੇ ਵਿਚਾਰ ਸੁਣਿਆ ਕਿਸੇ ਆਪਣੇ ਮਨ ਨੂੰ ਖੋਜਣ ਦਾ ਪਤਾ ਲੱਗੇ, ਜਿਹੜੇ ਵਿਚਾਰ ਸੁਣਿਆ ਅਸੀਂ ਤਰਕ ਕਰ ਸਕੀਏ, ਸਾਡੀ ਵਿਵੇਕ ਬੁੱਧੀ 'ਚ ਵਾਧਾ ਹੋ ਸਕੇ ਵੀ ਆਹ ਕੰਮ ਸਹੀ ਹੈ ਤੇ ਆਹ ਗਲਤ। ਇੱਥੇ ਮੈਂ ਇੱਕ ਹੋਰ ਗੱਲ ਸਾਂਝੀ ਕਰਦਾ, ਗਲਤ ਨੂੰ ਗਲਤ ਕਹਿਣਾ ਨਿੰਦਾ ਕੋਈ ਨਹੀਂ ਹੈਗੀ, ਤੇ ਸਹੀ ਦੀ ਤਾਰੀਫ ਕਰਨਾ, ਆਹ ਬੰਦਾ ਚੰਗਾ ਹੈ, ਚੰਗੇ ਦੀ ਤਾਰੀਫ ਕਰਨਾ, ਇਹ ਮਤ ਸਮਝੋ ਵੀ ਇਹ ਖੁਸ਼ਾਮਦ ਨਹੀਂ ਹੈਗੀ, ਇਹ ਖੁਸ਼ਾਮਦ ਨਹੀਂ। ਚੰਗਾ ਬੰਦਾ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ। ਜੇ ਗਲਤ ਹੈ ਉਹਨੂੰ ਗਲਤ ਕਹਿਣਾ ਚਾਹੀਦਾ। ਕੰਡੇ ਨੂੰ ਕੰਡਾ ਨਹੀਂ ਕਵਾਂਗੇ ਤੇ ਫਿਰ ਕੀ ਕਹੋਗੇ? ਕਿਹੜੀ ਚੀਜ਼ ਕਹੋਗੇ? ਕਿਹੜਾ ਵਰਡ ਕਹੋਗੇ? ਫੁੱਲ ਨੂੰ ਫੁੱਲ ਨਹੀਂ ਕਹੋਗੇ ਤੇ ਕੀ ਕਹੋਗੇ?
ਜੋ ਕਿਸੇ ਵਿੱਚ ਸਿਫਤ ਆ, ਉਹ ਸਿਫਤ ਕਰਨੀ ਖੁਸ਼ਾਮਦ ਨਹੀਂ ਆ। ਜੋ ਕਿਸੇ 'ਚ ਔਗਣ ਆ, ਜੇ ਕੋਈ ਭੈਣ ਭਰਾ ਸੁਣਦਾ ਹੈ ਤੇ ਉਹਨੂੰ ਉਹਦਾ ਔਗਣ ਦੱਸਣਾ, ਇਹ ਨਿੰਦਾ ਨਹੀਂ। ਇਸ ਚੀਜ਼ ਦਾ ਇਹਨਾਂ ਸ਼ਬਦਾਂ ਤੋਂ ਸਾਨੂੰ ਪਤਾ ਲੱਗਦਾ। ਅੱਗੇ ਭਗਤ ਜੀ ਸਮਝਾਉਂਦੇ ਨੇ, ਕਹਿੰਦੇ ਏਕ ਦਿਵਸ, ਉਹਦਾ ਰੰਗ ਕਿਵੇਂ ਲੱਗਾ? ਕਹਿੰਦੇ ਪਹਿਲਾਂ ਮੈਂ ਪ੍ਰੈਕਟਿਸ ਕਰਕੇ ਦੇਖੀ। ਏਕ ਦਿਵਸ ਮਨ ਭਈ ਉਮੰਗ, ਉਮੰਗ ਦਾ ਮਤਲਬ ਚਾਅ। ਕਹਿੰਦੇ ਘਸ ਚੰਦਨ ਚੋਵਾ ਬਹੁ ਸੁਗੰਧ। ਕਹਿੰਦੇ ਇੱਕ ਦਿਨ ਮੇਰੇ ਮਨ 'ਚ ਚਾਅ ਉੱਠਿਆ, ਮੇਰੇ ਮਨ 'ਚ ਵੀ ਤਾਂਘ ਪੈਦਾ ਹੋਈ, ਮੇਰੇ ਮਨ 'ਚ ਵੀ ਚਾਅ ਪੈਦਾ ਹੋਇਆ। ਕਾਹਦਾ ਚਾਅ ਪੈਦਾ ਹੋਇਆ? ਘਸ ਚੰਦਨ, ਕਿ ਚੰਦਨ ਨੂੰ ਸਿਲਵੱਟੇ ਦੇ ਉੱਤੇ ਘਸਾਇਆ, ਤਿਲਕ ਲਾਇਆ, ਚੋਆ, ਚੋਆ ਦਾ ਮਤਲਬ ਇਤਰ, ਜਿਹੜੇ ਇਤਰ ਵਧੀਆ ਵਧੀਆ ਸੁਗੰਧੀਆਂ, ਚੋਆ ਇਤਰ ਜਿਹੜਾ ਉਹ ਲਾਇਆ, ਬਹੁਤ ਸੁਗੰਧ, ਹੋਰ ਵੀ ਕਈ ਸੁਗੰਧੀਆਂ ਜਿਹੜੀਆਂ ਆਪਣੇ ਆਪ ਨੂੰ ਲਾਈਆਂ। ਇਹ ਸੁਗੰਧੀਆਂ ਲਾ ਕੇ, ਚੰਦਨ ਲਾ ਕੇ, ਸਾਰਾ ਕੁਝ ਕਰਕੇ ਪੂਜਨ ਚਾਲੀ ਬ੍ਰਹਮ ਠਾਏ। ਕਹਿੰਦੇ ਫੇਰ ਨਾ ਮੈਂ ਪੂਜਣ ਲਈ ਤੁਰ ਪਿਆ, ਪੂਜਣ ਲਈ ਮੈਂ ਤੁਰ ਪਈ, ਪੂਜਾ ਕਰਨ ਲਈ ਤੁਰ ਪਈ। ਕਿੱਥੇ ਤੁਰ ਪਈ? ਬ੍ਰਹਮ ਠਾਏ, ਯਾਨੀ ਕਿਸੇ ਠਾਕੁਰ ਦੁਆਰੇ, ਕਿਸੇ ਖਾਸ ਜਗ੍ਹਾ ਦੇ ਉੱਤੇ ਨਾ ਮੈਂ ਉਸ ਬ੍ਰਹਮ ਨੂੰ ਲੱਭਣ, ਉਸ ਬ੍ਰਹਮ ਨੂੰ ਪੂਜਣ ਵਾਸਤੇ ਤੁਰ ਪਈ। ਪਰ ਹੋਇਆ ਕੀ? ਕਹਿੰਦੇ ਸੋ ਬ੍ਰਹਮ ਬਤਾਇਓ ਗੁਰ ਘਰ ਹੀ ਮਾਹਿ। ਕਹਿੰਦੇ ਪਰ ਉਹ ਬ੍ਰਹਮ ਤਾਂ ਮੇਰੇ ਘਰ ਦੇ ਅੰਦਰ ਸੀ, ਉਹ ਤਾਂ ਹਿਰਦੇ ਦੇ ਵਿੱਚ ਸੀਗਾ। ਉਹ ਜਿਹਨੂੰ ਮੈਂ ਲੱਭਣ ਲਈ ਬਾਹਰ ਜਾਂਦੀ ਪਈ ਆਂ, ਜਿਹਨੂੰ ਲੱਭਣ ਲਈ ਮੈਂ ਜਗ੍ਹਾ ਜਗ੍ਹਾ ਭਟਕਦੀ ਪਈ ਆਂ, ਉਹ ਤਾਂ ਮੇਰੇ ਅੰਦਰ ਆ। ਇਸ ਗੱਲ ਦੀ ਸੋਝੀ ਮੈਨੂੰ, ਇਸ ਗੱਲ ਦੀ ਸੋਝੀ ਪਤਾ ਮੈਨੂੰ ਕਿਵੇਂ ਆਈ? ਕਹਿੰਦੇ ਜਹਾਂ ਜਾਈਏ ਤਹਾਂ ਜਲ ਪਖਾਨ। ਕਹਿੰਦੇ ਜਿੱਥੇ ਜਾਂਦਾ ਹੈ ਉੱਥੇ ਕੀ ਹੈ? ਉੱਥੇ ਪੱਥਰ ਦੀ ਬਿਲਡਿੰਗ ਬਣੀ ਹੈ, ਹੋਰ ਕੀ ਹੈ? ਬਿਲਡਿੰਗ ਬਣੀ ਹੈ ਪੱਥਰ ਦੀ, ਤੇ ਅੰਦਰ ਪੱਥਰ ਦਾ ਹੀ ਭਗਵਾਨ ਸਥਾਪਿਤ ਕੀਤਾ ਹੋਇਆ। ਜੇ ਹੁਣ ਉਹ ਮੂਰਤੀ ਸਥਾਪਿਤ ਕੀਤੀ ਆ, ਉਹਨਾਂ ਨੇ ਕਹਿ ਦਿੱਤਾ ਭਗਵਾਨ ਤੇ ਮੈਂ ਮੱਥਾ ਟੇਕਤਾ, ਦੁਕਾਨ ਤੇ ਤੇ ਨਹੀਂ ਅਸੀਂ ਮੱਥਾ ਟੇਕਦੇ। ਦੁਕਾਨ ਤੇ ਜਾ ਕੇ ਥੋੜ੍ਹੀ, ਸਾਡੀ ਵੀ ਗੱਲ ਆ, ਅਸੀਂ ਵੀ ਤੇ ਕੈਲੰਡਰ ਲਿਆ ਲਿਆ ਟੰਗੇ ਨੇ, ਅਸੀਂ ਵੀ ਤੇ ਬਹੁਤ ਕੁਝ ਕਰਦੇ ਆ। ਕਹਿੰਦੇ ਉੱਥੇ ਹੈ ਕੀ ਆ? ਉੱਥੇ ਕਹਿੰਦੇ ਉੱਥੇ ਸਭ ਕੁਝ ਆ, ਇਹ ਸਾਰਾ ਕੁਝ। ਕਹਿੰਦੇ ਬਿਲਡਿੰਗ ਬਣੀ ਆ, ਬਿਲਡਿੰਗ ਬਣੀ ਆ, ਉੱਥੇ ਨਾ ਕਿ ਅੰਦਰ ਪੱਥਰ ਦੇ ਭਗਵਾਨ ਆ, ਬਾਹਰ ਪੱਥਰ ਲੱਗੇ ਆ, ਬਾਹਰ ਸੰਗਮਰਮਰ ਲੱਗੇ ਆ, ਸੰਗਮਰਮਰਾਂ ਤੇ ਜ਼ੋਰ ਦਿੱਤਾ, ਰਾਜਸਥਾਨ ਨੂੰ ਪੈਸਾ ਇੰਨਾ ਦੇ ਦਿੱਤਾ ਤੇ ਉਹ ਸੰਗਮਰਮਰ ਤੇ ਸੰਗਮਰਮਰ ਲਾ ਕੇ ਆਪਣੀਆਂ ਅਸਲੀਆਂ ਨਿਸ਼ਾਨੀਆਂ ਢਾਹ ਤੀਆਂ। ਜਿਹੜੀਆਂ ਸਹੀ ਨਿਸ਼ਾਨੀਆਂ ਸੀ ਉਹ ਢਾਹ ਕੇ ਪੱਥਰ ਦੇ, ਬੀਬੀ ਭਾਨੀ ਦੇ ਚਕਲੇ ਦੇ ਪੱਥਰ ਦਾ ਬੀਬੀ ਭਾਨੀ ਦਾ ਚੁੱਲ੍ਹਾ ਬਣਾ ਤਾ। ਕਿਤੇ ਉਸ ਟਾਈਮ ਬੀਬੀ ਭਾਨੀ ਜੀ ਪੱਥਰ ਦੇ ਚੁੱਲ੍ਹੇ ਤੇ ਥੋੜ੍ਹੀ ਰੋਟੀਆਂ ਪਕਾਉਂਦੇ ਸੀ। ਜਾ ਕੇ ਦੇਖੋ ਗੋਇੰਦਵਾਲ ਸਾਹਿਬ।
ਇਹ ਵੀ ਤੇ ਆਪਾਂ ਨਾਲ ਨਾਲ ਵੇਖਣਾ ਨਾ ਕੀ ਕੀ ਹੁੰਦਾ ਪਿਆ। ਤੇ ਜਾਂ ਕਹਿੰਦੇ ਸਰੋਵਰ ਆ ਜਲ, ਜਾਂ ਫਿਰ ਉੱਥੇ ਸਰੋਵਰ ਬਣੇ ਆ। ਸਰੋਵਰਾਂ ਦਾ ਕਿਹਾ ਜਾਂਦਾ ਜੀ ਇੱਥੋਂ ਜਲ ਲੈ ਆਓ, ਇਸ ਜਲ ਨਾਲ ਇਹ ਹੁੰਦਾ, ਇਸ ਜਲ ਨਾਲ ਇਹ ਹੁੰਦਾ, ਜਾਂ ਕਹਿੰਦੇ ਸਰੋਵਰ। ਜਹਾਂ ਜਾਈਏ ਤਹਾਂ ਜਲ ਪਖਾਨ, ਕਹਿੰਦੇ ਉੱਥੇ ਸਾਰਾ ਕੁਝ ਹੈ, ਪਰ ਕਹਿੰਦੇ ਤੂੰ ਪੂਰ ਰਹਿਓ ਹੈ ਸਭ ਸਮਾਨ, ਕਹਿੰਦੇ ਤੂੰ ਤੇ ਸਾਰਿਆਂ ਦੇ ਵਿੱਚ ਇੱਕ ਸਮਾਨ ਆ। ਹੇ ਮੇਰੇ ਰੱਬ ਜੀ, ਤੁਸੀਂ ਇਕੱਲੇ ਤੀਰਥਾਂ ਤੇ ਥੋੜ੍ਹੀ ਆ, ਤੁਸੀਂ ਇਕੱਲੇ ਕਿਸੇ ਇੱਕ ਜਗ੍ਹਾ ਤੇ ਥੋੜ੍ਹੇ ਸਥਾਪਿਤ ਆ। ਹੁਣ ਧੰਨ ਗੁਰੂ ਰਾਮਦਾਸ ਨੂੰ ਮਿਲਣ ਲਈ ਜ਼ਰੂਰੀ ਨਹੀਂ ਆ ਵੀ ਅੰਮ੍ਰਿਤਸਰ ਹੀ ਜਾਣਾ ਪੈਣਾ ਹੈ। ਧੰਨ ਗੁਰੂ ਰਾਮਦਾਸ ਹਰ ਜਗ੍ਹਾ ਤੇ ਮੌਜੂਦ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਮਿਲਣ ਵਾਸਤੇ ਜ਼ਰੂਰੀ ਨਹੀਂ ਵੀ ਤੁਸੀਂ ਬੰਗਲਾ ਸਾਹਿਬ ਹੀ ਜਾਣਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਇੱਥੇ ਵੀ ਮੌਜੂਦ ਹੈ, ਇਸ ਜਗ੍ਹਾ ਵੀ ਮੌਜੂਦ ਹੈ। ਤੁਸੀਂ ਯਾਦ ਕਰਕੇ ਦੇਖੋ, ਉਹਨਾਂ ਦੀ ਸਿੱਖਿਆ ਯਾਦ ਕਰਕੇ ਦੇਖੋ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸੀਸਗੰਜ ਨਹੀਂ ਲੱਭਣ ਜਾਣਾ ਪੈਂਦਾ, ਗੁਰੂ ਤੇਗ ਬਹਾਦਰ ਮਹਾਰਾਜ ਹਰ ਜਗ੍ਹਾ ਮੌਜੂਦ ਨੇ। ਠੀਕ ਆ, ਉਹਨਾਂ ਦੇ ਸਥਾਨ ਬਣੇ ਆ, ਦਰਸ਼ਨ ਕਰਨ ਲਈ ਜਾਂਦੇ ਆ, ਉਹ ਗੱਲ ਵੱਖਰੀ ਆ। ਪਰ ਜੇ ਕਹੋ ਵੀ ਇੱਥੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਯਾਦ ਆਉਣੀ ਆ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਤਾਂ ਹਰ ਜਗ੍ਹਾ ਮੌਜੂਦ ਹੈ, ਜਿੱਥੇ ਬੈਠੇ ਮਰਜ਼ੀ ਪੜ੍ਹ ਲਓ। ਸੋ ਇਸ ਚੀਜ਼ ਨੂੰ ਕਹਿੰਦੇ, ਫਿਰ ਕਹਿੰਦੇ ਵੇਦ ਪੁਰਾਣ ਸਭ ਦੇਖੇ ਜੋਇ। ਕਹਿੰਦੇ ਮੈਂ ਸਾਰੇ ਗ੍ਰੰਥ, ਸਾਰੇ ਵੇਦ, ਸਾਰੇ ਪੁਰਾਣ, ਸਾਰਿਆਂ ਨੂੰ ਕਹਿੰਦੇ ਘੋਖ ਘੋਖ ਕੇ, ਜੋਏ ਦਾ ਮਤਲਬ ਹੁੰਦਾ ਖੋਜਣਾ, ਸਾਰਿਆਂ ਨੂੰ ਖੋਜ ਖੋਜ ਕੇ ਦੇਖ ਲਿਆ, ਸਾਰਿਆਂ ਨੂੰ ਪੜ੍ਹ ਪੜ੍ਹ ਕੇ ਵੇਖ ਲਿਆ, ਪਰ ਫਿਰ ਇੱਕ ਹੀ ਨਤੀਜੇ ਤੇ ਪਹੁੰਚਿਆ ਮੈਂ। ਕਹਿੰਦੇ ਉਹ ਨਤੀਜਾ ਸੀ, ਊਹਾ ਤਉ ਜਾਈਏ ਜੋ ਈਹਾ ਨਾ ਹੋਵੇ। ਕਹਿੰਦੇ ਉੱਥੇ ਤੇ ਮੈਂ ਤਾਂ ਜਾਵਾਂ ਨਾ ਜੇ ਇੱਥੇ ਨਾ ਹੋਵੇ। ਜੇ ਇਸ ਜਗ੍ਹਾ ਦੇ ਉੱਤੇ, ਜਿਹਨੇ ਇਸ ਜਗ੍ਹਾ ਤੇ ਬੈਠਿਆਂ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਮਹਿਸੂਸ ਕਰ ਲਈ ਨਾ, ਉਹਨੂੰ ਜਗ੍ਹਾ ਜਗ੍ਹਾ ਭਟਕਣ ਦੀ ਲੋੜ ਕੋਈ ਨਹੀਂ। ਉਹਨੂੰ ਜਗ੍ਹਾ ਜਗ੍ਹਾ ਜਾਣ ਦੀ ਲੋੜ ਨਹੀਂ ਵੀ ਫਲਾਣੀ ਜਗ੍ਹਾ ਤੇ ਜਾ ਕੇ ਮੈਨੂੰ ਮਿਲਣਾ। ਇਤਿਹਾਸਕ ਸਥਾਨ ਬਣੇ ਨੇ, ਦਰਸ਼ਨ ਕਰਨੇ ਜ਼ਰੂਰੀ ਨੇ, ਮੈਂ ਨਹੀਂ ਕਹਿੰਦੀ ਨਹੀਂ ਜਾਣਾ ਚਾਹੀਦਾ, ਜ਼ਰੂਰ ਜਾਓ ਦਰਸ਼ਨ ਕਰਨ ਵਾਸਤੇ। ਕੁਛ ਕਿਸੇ ਜਗ੍ਹਾ ਦੀਆਂ ਵਾਈਬਸ ਹੁੰਦੀਆਂ ਨੇ ਉਸ ਜਗ੍ਹਾ ਤੇ ਜਾ ਕੇ ਬੰਦੇ ਨੂੰ, ਪਰ ਜੇ ਅਸੀਂ ਕਹੀਏ ਵੀ ਉੱਥੇ ਹੀ ਜਾਵਾਂਗੇ ਤੇ ਉਸ ਜਗ੍ਹਾ ਤੇ ਜਾ ਕੇ ਹੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸਮਝ ਆਉਣੀ ਆ, ਜਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ, ਜਾਂ ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸਮਝ ਆਉਣੀ ਆ, ਇਹ ਭੁਲੇਖਾ ਕੱਢ ਦਿਓ। ਬਾਣੀ ਨੂੰ ਜਿੱਥੇ ਪੜ੍ਹ ਲੋਗੇ, ਸਮਝ ਕੇ ਪੜ੍ਹ ਲੋਗੇ। ਊਹਾ ਤਉ ਜਾਈਏ ਜੋ ਈਹਾ ਨਾ ਹੋਏ, ਇੱਥੇ ਵੀ ਤੁਹਾਨੂੰ ਉਹੀ ਸਮਝ ਆਉਣੀ। ਜੇ ਅਸੀਂ ਸਮਝ ਕੇ ਪੜ੍ਹਾਂਗੇ ਤਾਂ ਇੱਥੇ ਵੀ ਇੰਝ ਹੀ ਲੱਗਣਾ ਵੀ ਗੁਰੂ ਅਰਜਨ ਪਾਤਸ਼ਾਹ ਸਿਰ ਤੇ ਹੱਥ ਰੱਖ ਕੇ ਆਪ ਪੜ੍ਹਾ ਰਹੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਸਿਰ ਤੇ ਛੜੀ ਰੱਖੀ, ਆਪ ਪੜ੍ਹਾ ਰਹੇ ਨੇ। ਇੱਥੇ ਵੀ ਇਹੋ ਹੀ ਮਹਿਸੂਸ ਹੋਣਾ। ਗੱਲ ਮਹਿਸੂਸ ਕਰਨ ਦੀ ਹੈ, ਗੱਲ ਸਮਝਣ ਦੀ ਹੈ। ਉਹੀ ਗੱਲ ਭਗਤ ਰਾਮਾਨੰਦ ਜੀ ਸਮਝਾ ਰਹੇ ਨੇ ਵੀ ਮੈਂ ਭਟਕਦਾ ਨਹੀਂ। ਕਿਉਂ ਨਹੀਂ ਭਟਕਦਾ? ਕਿਉਂਕਿ ਅੰਦਰ ਰੰਗ ਲੱਗ ਗਿਆ।
ਅੱਗੇ ਕਹਿੰਦੇ, ਸਤਿਗੁਰ, ਸਤਿਗੁਰ ਮੈਂ ਬਲਿਹਾਰੀ ਤੋਰ। ਹੇ ਮੇਰੇ ਸਤਿਗੁਰ ਜੀ, ਸਤਿਗੁਰ ਦਾ ਮਤਲਬ ਇਹਦੇ ਸੱਚੇ ਪਾਤਸ਼ਾਹ। ਹੇ ਮੇਰੇ ਸੱਚੇ ਪਾਤਸ਼ਾਹ, ਮੇਰੇ ਸੱਚੇ ਗੁਰੂ, ਮੇਰੇ ਸੱਚੇ ਗਿਆਨ, ਮੈਂ ਬਲਿਹਾਰੀ ਤੋਰ, ਮੈਂ ਤੁਹਾਡੇ ਤੋਂ ਬਲਿਹਾਰ ਜਾਣਾ ਹੈ। ਕਿਉਂ ਬਲਿਹਾਰ ਜਾਣਾ ਹੈ? ਅੱਗੇ ਉਹ ਵੀ ਦੱਸਿਆ, ਜਿਨ ਸਕਲ ਬਿਕਲ ਭਰਮ ਕਾਟੇ ਮੋਰ। ਸਕਲ ਦਾ ਮਤਲਬ ਸਾਰੇ, ਬਿਕਲ ਦਾ ਮਤਲਬ ਕਠਨ। ਜਿਨ੍ਹਾਂ ਨੇ ਮੇਰੇ ਸਾਰੇ ਕਠਨ ਭਰਮ, ਕਠਨ ਭਰਮ ਕਿਵੇਂ ਸੀ? ਅਗਿਆਨਤਾ ਕਰਕੇ, ਕਿਉਂਕਿ ਮੈਂ ਅਗਿਆਨੀ ਹੋ ਗਿਆ ਸਾਂ, ਤਾਂ ਹੀ ਤੇ ਜਾਂਦਾ ਫਿਰਦਾ ਸਾਂ ਇੱਧਰ ਉੱਧਰ, ਤਾਂ ਹੀ ਤੇ ਇਸ ਜਗ੍ਹਾ ਤੇ ਮੈਨੂੰ ਦਿਸਦਾ ਨਹੀਂ ਸੀ। ਕਹਿੰਦੇ ਮੇਰੇ ਤੁਸੀਂ ਕਿਰਪਾ ਕੀਤੀ, ਮੇਰੇ ਜਿੰਨੇ ਮੈਂ ਆਪਣੇ ਮਨ ਦੇ ਵਿੱਚ ਅਗਿਆਨਤਾ ਵਾਲੇ ਭਰਮ ਪਾਏ ਸੀ ਨਾ, ਉਹ ਸਾਰੇ ਤੁਸੀਂ ਕੱਟ ਦਿੱਤੇ, ਤਾਂ ਕਰਕੇ ਮੈਂ ਤੁਹਾਡੇ ਤੋਂ ਬਲਿਹਾਰ ਜਾਣਾ ਹੈ। ਅੱਗੇ ਆਪਣੇ ਨਾਮ ਦੀ ਛਾਪ ਲਾਉਂਦੇ ਨੇ, ਰਾਮਾਨੰਦ ਸੁਆਮੀ ਰਮਤ ਬ੍ਰਹਮ। ਆਪਣੇ ਨਾਮ ਦੀ ਛਾਪ ਲਾਉਂਦੇ ਆ, ਕਹਿੰਦੇ ਨੇ ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਕਹਿੰਦੇ ਬ੍ਰਹਮ ਤਾਂ ਸਾਰੇ ਪਾਸੇ, ਰਾਮਾਨੰਦ ਜੀ, ਬ੍ਰਹਮ ਤਾਂ ਸਾਰੇ ਪਾਸੇ, ਉਹ ਸੱਚ, ਉਹ ਅਕਾਲ ਪੁਰਖ ਤਾਂ ਸਾਰੇ ਪਾਸੇ ਪਸਰਿਆ ਹੋਇਆ, ਸਾਰੇ ਪਾਸੇ ਉਹ ਰਮਿਆ ਹੋਇਆ ਹੈ। ਤੇ ਗੁਰੂ ਦੀ ਮੱਤ, ਗੁਰੂ ਦੀ ਮੱਤ ਰਾਹੀਂ ਕੀ ਹੋਇਆ? ਮੈਨੂੰ ਆਤਮਕ ਵਿਵੇਕ ਬੁੱਧੀ ਆ ਗਈ, ਤੇ ਆਤਮਕ ਵਿਵੇਕ ਬੁੱਧੀ ਆਉਣ ਦੇ ਨਾਲ ਮੈਨੂੰ ਭਰਮਾਂ ਦੇ ਵਿੱਚੋਂ ਮੁਕਤੀ ਮਿਲ ਗਈ। ਜਿਹੜੇ ਭਰਮ ਮੇਰੇ ਅੰਦਰ ਸੀ, ਉਹਨਾਂ ਤੋਂ ਮੁਕਤੀ ਮਿਲ ਗਈ, ਉਹਨਾਂ ਤੋਂ ਮੁਕਤੀ ਮਿਲ ਗਈ। ਜਦ ਭਰਮਾਂ ਤੋਂ ਮੁਕਤੀ, ਹੁਣ ਉੱਪਰ ਉੱਪਰ ਆ ਜਾਓ, ਇਸੇ ਸ਼ਬਦ ਦੇ ਉੱਪਰ ਉੱਪਰ ਨਾਲ ਚੱਲ ਪਓ। ਹੁਣ ਭਰਮਾਂ ਤੋਂ ਮੁਕਤੀ ਮਿਲ ਗਈ, ਭਰਮਾਂ ਤੋਂ ਜਦੋਂ ਮੁਕਤੀ ਮਿਲ ਗਈ, ਫਿਰ ਤੇ ਮੈਂ ਸਤਿਗੁਰ ਦੇ ਬਲਿਹਾਰ ਗਿਆ। ਸਤਿਗੁਰ ਦੇ ਬਲਿਹਾਰ ਕਿਉਂ ਗਿਆ? ਕਿਉਂਕਿ ਭਰਮਾਂ ਤੋਂ ਮੁਕਤੀ ਮਿਲ ਗਈ। ਜਦੋਂ ਭਰਮਾਂ ਤੋਂ ਮੁਕਤੀ ਮਿਲੀ, ਫਿਰ ਪਤਾ ਲੱਗ ਗਿਆ, ਊਹਾਂ ਤਉ ਜਾਈਏ ਜੋ ਈਹਾ ਨਾ ਹੋਏ। ਮੈਂ ਤੇ ਐਵੇਂ ਇੱਧਰ ਉੱਧਰ ਤੁਰਿਆ ਜਾਣਾ, ਇੱਥੇ ਸਭ ਕੁਝ ਮੌਜੂਦ ਆ, ਮੈਂ ਕਿਉਂ ਕਿਸੇ ਹੋਰ ਪਾਸੇ ਜਾਵਾਂ? ਫਿਰ ਉਸ ਤੋਂ ਅੱਗੇ ਆ ਜਾਓ, ਕਹਿੰਦੇ ਤੂੰ ਪੂਰ ਰਹਿਓ। ਜਦੋਂ ਇਸ ਗੱਲ ਦੀ ਸਮਝ ਆ ਗਈ, ਊਹਾਂ ਤਉ ਜਾਈਏ ਜੋ ਈਹਾ ਨਾ ਹੋਏ, ਫਿਰ ਇਹ ਵੀ ਸਮਝ ਆ ਗਈ, ਤੂੰ ਪੂਰ ਰਹਿਓ ਹੈ ਸਭ ਸਮਾਨ, ਤੂੰ ਤੇ ਸਾਰਿਆਂ ਦੇ ਵਿੱਚ ਰਮਿਆ ਹੋਇਆ। ਜਦੋਂ ਤੂੰ ਸਾਰਿਆਂ 'ਚ ਰਮਿਆ ਹੋਇਆ, ਤਾਂ ਫਿਰ ਇਸ ਗੱਲ ਦੀ ਸਮਝ ਆ ਗਈ ਵੀ ਜਿਹੜਾ ਮੈਂ ਜਾਣਾ, ਤੂੰ ਬ੍ਰਹਮ ਬਤਾਇਓ ਹੈ ਗੁਰ ਘਰ ਹੀ ਮਾਹਿ, ਤੂੰ ਤੇ ਸਾਰਾ ਕੁਝ ਘਰ ਦੇ ਅੰਦਰ ਆ, ਹਿਰਦੇ ਦੇ ਵਿੱਚ ਆ। ਜਦੋਂ ਹਿਰਦੇ ਦੇ ਵਿੱਚ ਆ, ਮੇਰੇ ਮਨ ਦੇ ਵਿੱਚ ਜਿਹੜਾ ਚਾਅ ਪੈਦਾ ਹੋਇਆ, ਹੁਣ ਮੇਰੇ ਮਨ ਦੇ ਵਿੱਚ ਜਿਹੜਾ ਚਾਅ ਪੈਦਾ ਹੋਇਆ, ਉਹ ਤੈਨੂੰ ਮਿਲਣ ਦਾ ਪੈਦਾ ਹੋਇਆ। ਤੇ ਉਸ ਚਾਅ ਦੇ ਨਾਲ ਮੇਰੇ ਘਰ ਦੇ ਅੰਦਰ, ਮੇਰੇ ਹਿਰਦੇ ਘਰ ਦੇ ਅੰਦਰ ਆਨੰਦ ਭਰ ਗਿਆ। ਜਦੋਂ ਹਿਰਦੇ ਘਰ ਦੇ ਅੰਦਰ ਆਨੰਦ ਭਰ ਗਿਆ, ਤੇ ਫਿਰ ਕੀ ਹੋਇਆ? ਫਿਰ ਆਪਣੇ ਆਪ ਮੂੰਹੋਂ ਨਿਕਲ ਗਿਆ, ਕਤ ਜਾਈਏ ਰੇ, ਹੁਣ ਮੈਂ ਕਿੱਥੇ ਜਾਵਾਂ, ਕਿਹੜੀ ਜਗ੍ਹਾ ਤੇ ਜਾਵਾਂ? ਘਰ ਲਾਗੋ ਰੰਗ, ਕਿਉਂਕਿ ਘਰ ਦੇ ਵਿੱਚ ਰੰਗ ਲੱਗੇ। ਸੋ ਇਹ ਘਰ ਦੇ ਵਿੱਚ ਜਿਹੜਾ ਰੰਗ ਲੱਗਾ, ਘਰ ਦੇ ਵਿੱਚ ਰੰਗ ਲੱਗਣ ਦਾ, ਅਸੀਂ ਭਗਤਾਂ ਦੀ ਗੱਲ ਕਰਦੇ ਹਾਂ, ਭਗਤਾਂ ਦੀ ਗੱਲ ਕਰਦੇ ਹਾਂ, ਇਹ ਗੱਲ ਜੇ ਸੱਚੇ ਪਾਤਸ਼ਾਹ ਸਮਝਾਈ ਆ ਵੀ ਭਗਤਾਂ ਕੀ ਚਾਲ ਨਿਰਾਲੀ।
ਕਿਉਂਕਿ ਭਗਤਾਂ ਦੀਆਂ ਗੱਲਾਂ ਨਿਰਾਲੀਆਂ, ਚਾਲਾਂ ਨਿਰਾਲੀ ਭਗਤਾਂ ਕੀ। ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਨਿਰਾਲੀਆਂ ਨੇ। ਕਿਉਂ ਨਿਰਾਲੀਆਂ ਨੇ? ਕਿਉਂਕਿ ਜਿਹੜੇ ਰੱਬ ਦੇ ਪਿਆਰੇ ਨੇ ਨਾ, ਜਿਹੜੇ ਉਹਨੂੰ ਮਿਲੀਆਂ ਹੋਈਆਂ ਆਤਮਾ ਨੇ, ਜਿਹੜੇ ਉਹਨੂੰ ਮਿਲ ਕੇ ਇੱਕ ਸੁਰ, ਇੱਕ ਮਿੱਕ ਹੋ ਗਏ ਨੇ, ਉਹਨਾਂ ਦਾ ਫਿਰ ਜਿਹੜਾ ਸੁਭਾਅ ਹੈ ਨਾ, ਉਹ ਸੁਭਾਅ ਫਿਰ ਵੱਖਰਾ ਹੀ ਹੋ ਜਾਂਦਾ। ਇੱਥੇ ਮੈਨੂੰ ਇੱਕ ਗੱਲ ਯਾਦ ਆਈ, ਅਕਾਲੀ ਕੌਰ ਸਿੰਘ ਜੀ। ਅਕਾਲੀ ਕੌਰ ਸਿੰਘ ਸਾਡੇ ਇਤਿਹਾਸ ਦੇ ਵਿੱਚ ਬੜਾ ਉਹਨਾਂ ਦਾ ਨਾਮ ਬੜਾ ਲਿਆ ਜਾਂਦਾ ਹੈ ਸਨਮਾਨ ਦੇ ਨਾਲ। ਅਕਾਲੀ ਕੌਰ ਸਿੰਘ ਜੀ ਨੇ ਇੱਕ ਲੇਖ ਲਿਖਿਆ। ਲੇਖ ਲਿਖ ਕੇ ਤੇ ਉਹ ਅਖਬਾਰ ਦੇ ਵਿੱਚ ਲੇਖ ਜਦੋਂ ਛਪਿਆ ਤੇ ਇੱਕ ਨੌਜਵਾਨ ਨੇ ਲੇਖ ਪੜ੍ਹਿਆ। ਲੇਖ ਪੜ੍ਹ ਕੇ ਉਹਨੂੰ ਕੋਈ ਗੱਲ ਨਾ ਚੰਗੀ ਲੱਗੀ ਤੇ ਉਹ ਜਦੋਂ ਉਹ ਕਹਿੰਦਾ ਵੀ ਇਸ ਬੰਦੇ ਨੂੰ ਮੈਂ ਮਿਲਣਾ ਹੈ, ਵੀ ਇਹਨੇ ਕੀ ਲਿਖਿਆ। ਜਦੋਂ ਉਹ ਮਿਲਣ ਗਿਆ ਤਾਂ ਉਸ ਵੇਲੇ ਗਿਆਨੀ ਜੀ ਅਕਾਲੀ ਕੌਰ ਸਿੰਘ ਜੀ ਕਥਾ ਕਰਦੇ ਪਏ ਸੀ। ਉਹ ਜਦੋਂ ਕਥਾ ਕਰਕੇ ਨਿਕਲੇ, ਹਟੇ, ਤੇ ਉਹ ਕਹਿੰਦਾ ਵੀ ਆਹ ਲੇਖ ਤੁਸੀਂ ਲਿਖਿਆ? ਕਹਿੰਦੇ ਹਾਂਜੀ। ਉਹਨੇ ਬੜਾ ਬੁਰਾ ਭਲਾ ਉਹਨਾਂ ਨੂੰ ਕਿਹਾ, ਬਹੁਤ ਬੋਲਿਆ, ਬਹੁਤ ਬੋਲਿਆ, ਜਿਹੜਾ ਲੜਕਾ ਮਿਲਣ ਆਇਆ ਸੀ, ਬਹੁਤ ਬੋਲਿਆ। ਬੋਲਦਿਆਂ ਬੋਲਦਿਆਂ ਨਾ ਅਕਾਲੀ ਕੌਰ ਸਿੰਘ ਜੀ ਨੇ ਕਿਹਾ ਵੀ ਤੁਸੀਂ ਹੁਣ ਬੋਲ ਲਿਆ ਸਾਰਾ ਕੁਛ, ਤੁਸੀਂ ਕਹਿ ਤਾ ਜਾਂ ਕੁਛ ਹੋਰ ਕਹਿਣਾ? ਕਹਿੰਦਾ ਨਹੀਂ, ਕਹਿ ਤਾ। ਉਹ ਕਹਿੰਦੇ ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਚਲੇ ਗਏ। ਉਹਨੂੰ ਬੜਾ ਗੁੱਸਾ ਚੜ੍ਹਿਆ, ਇੱਕ ਤੇ ਮੈਂ ਏਡੀ ਦੂਰੋਂ ਆਇਆ, ਇੱਕ ਇੰਨਾ ਬੋਲਿਆ ਹੈ, ਇੱਕ ਬੰਦਾ ਮੈਨੂੰ ਸਿੱਧੀ ਜਿਹੀ ਫਤਿਹ ਬੁਲਾ ਕੇ ਅੱਗੇ ਤੁਰ ਪਿਆ, ਮੈਨੂੰ ਕਿਹਾ ਵੀ ਕੁਛ ਨਹੀਂ, ਜਵਾਬ ਵੀ ਕੋਈ ਨਹੀਂ ਦਿੱਤਾ। ਇਹ ਕਹਿੰਦਾ ਮੈਂ ਪੁੱਛਦਾ, ਸਾਡੇ ਵਰਗਾ ਸੀ ਨਾ, ਅਕਲ ਨਹੀਂ ਸੀ ਹੈਗੀ। ਉਹਨੇ ਫਿਰ ਮੋਢੇ ਤੇ ਹੱਥ ਰੱਖ ਲਿਆ, ਕਹਿੰਦੇ ਮੈਂ ਤੁਹਾਨੂੰ ਇੰਨਾ ਕੁਛ ਕਿਹਾ, ਤੁਹਾਨੂੰ ਇੰਨੀਆਂ ਮੰਦਾ ਚੰਗਾ ਬੋਲਿਆ, ਗਾਲ ਮੰਦਾ ਬੋਲਿਆ, ਤੁਸੀਂ ਅੱਗੋਂ ਬੋਲੇ ਕਿਉਂ ਨਹੀਂ? ਅੱਗੋਂ ਹੱਸ ਕੇ ਕਹਿੰਦੇ ਅਕਾਲੀ ਕੌਰ ਸਿੰਘ ਜੀ, ਕਹਿੰਦੇ ਬੋਲਦਾ, ਜ਼ਰੂਰ ਬੋਲਦਾ, ਜੇ ਇਹ ਗੱਲ ਤੂੰ ਮੈਨੂੰ 5-7 ਸਾਲ ਪਹਿਲੋਂ ਪੁੱਛੀ ਹੁੰਦੀ, ਜੇ ਇਹੋ ਹੀ ਗੱਲਾਂ ਤੂੰ ਮੈਨੂੰ 5-7 ਸਾਲ ਪਹਿਲੋਂ ਕੀਤੀਆਂ ਹੁੰਦੀਆਂ ਨਾ, ਤੇ ਕਹਿੰਦੇ ਛੱਡਣਾ ਤੈਨੂੰ ਮੈਂ ਵੀ ਨਹੀਂ ਸੀ ਕੋਈ। ਪਰ ਹੁਣ ਕਹਿੰਦੇ ਮੈਂ ਉਹਦੇ ਰੰਗ 'ਚ ਰੰਗਿਆ, ਹੁਣ ਮੈਨੂੰ ਸਮਝ ਆ ਗਈ, ਹੁਣ ਮੇਰੇ ਤੇ ਕੋਈ ਫਰਕ ਨਹੀਂ, ਮੈਨੂੰ ਤੇਰਾ ਬੋਲ ਕੋਈ ਸੁਣਿਆ ਹੀ ਕੋਈ ਨਹੀਂ, ਤੂੰ ਮੈਨੂੰ ਕਿਹਾ ਕੀ ਆ, ਮੈਨੂੰ ਤੇ ਬਸ ਇਹ ਆ ਵੀ ਤੇਰੇ ਬੁੱਲ ਹਿੱਲਦੇ ਪਏ ਆ, ਤੂੰ ਕੁਛ ਬੋਲਦਾ ਪਿਆ ਏਂ, ਤੇਰੇ ਬੁੱਲ ਹਿੱਲਦੇ ਪਏ, ਮੂਵਮੈਂਟਸ ਹੁੰਦੀ ਪਈ ਆ, ਮੈਨੂੰ ਨਹੀਂ ਕੁਛ ਸੁਣਿਆ ਤੂੰ ਕੀ ਕਿਹਾ ਤੇ ਕੀ ਨਹੀਂ ਕਿਹਾ, ਮੈਨੂੰ ਸਮਝ ਹੀ ਨਹੀਂ ਲੱਗੀ, ਕਿਉਂਕਿ ਮੇਰੇ ਲਈ ਤੂੰ ਵੀ ਪਰਮਾਤਮਾ ਦਾ ਜੀਅ ਆ। ਪਰ ਜੇ ਤੂੰ 5-7 ਸਾਲ ਪਹਿਲੋਂ ਇਹ ਸਭ ਕੁਛ ਕਿਹਾ ਹੁੰਦਾ ਤੇ ਫਿਰ ਮੈਂ ਵੀ ਦੱਸ ਦਿੰਦਾ ਮੈਂ ਕੀ ਆ, ਪਰ ਅੱਜ ਨਹੀਂ, ਕਿਉਂਕਿ ਹੁਣ ਮੇਰੇ ਸੁਭਾਅ ਦੇ ਵਿੱਚ ਜਿਹੜਾ ਹੈ ਨਾ ਉਹ ਫਰਕ ਪੈ ਗਿਆ। ਹੁਣ ਮੇਰਾ ਸੁਭਾਅ ਆਪਣੇ ਗੁਰੂ ਵਾਲੇ ਪਾਸੇ ਤੁਰ ਪਿਆ ਹੈ, ਹੁਣ ਮੇਰਾ ਸੁਭਾਅ ਗੁਰੂ ਵਾਲਾ ਬਣ ਗਿਆ। ਇਹਨੂੰ ਕਹਿੰਦੇ ਨੇ ਅਸਲ ਦੇ ਵਿੱਚ ਆਪਣੇ ਆਪ ਤੇ ਕੰਟਰੋਲ ਕਰਨਾ।
ਅਸੀਂ ਤੇ ਕੋਈ ਇੱਕ ਬੰਦਾ ਗੱਲ ਕਰਦਾ ਹੋਵੇ ਨਾ, ਭਾਵੇਂ ਉਹ ਸਾਨੂੰ ਨਾ ਹੀ ਕੋਈ ਗਾਲ ਮੰਦਾ ਕੱਢਦਾ ਹੋਵੇ, ਨਾ ਹੀ ਸਾਨੂੰ ਕੋਈ ਬੁਰਾ ਚੰਗਾ ਕਹਿੰਦਾ, ਇਹਨੂੰ ਚੁੱਪ ਕਰਾ ਕੇ ਵਿੱਚੋਂ ਹੀ ਆਪਣਾ ਬੋਲਣਾ ਸ਼ੁਰੂ ਕਰ ਦੇਣਾ ਵੀ ਮੈਂ ਦੱਸਦਾ, ਮੇਰੇ ਜਿੰਨਾ ਗਿਆਨੀ ਕੋਈ ਨਹੀਂ ਹੈਗਾ, ਜਿੰਨਾ ਗਿਆਨ ਮੈਨੂੰ ਆ। ਜਦੋਂ ਪੁੱਛਿਆ ਤਾਂ ਦੱਸੋ, ਦੱਸਣਾ ਵੀ ਚਾਹੀਦਾ, ਜੇ ਕੁਝ ਪਤਾ ਹੈ ਤਾਂ ਦੱਸਣਾ ਚਾਹੀਦਾ, ਪਰ ਵਿੱਚੋਂ ਅਗਲੇ ਦੀ ਗੱਲ ਕੱਟ ਕੇ, ਪਹਿਲਾਂ ਸੁਣੋ ਤਾਂ ਸਹੀ ਅਗਲੇ ਨੇ ਕਹਿਣਾ ਕੀ ਹੈ, ਸੁਣ ਤਾਂ ਲਵੋ। ਸੋ ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਪੜ੍ਹਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਪੜ੍ਹ ਕੇ ਆਪਣੇ ਆਪ ਤੇ ਕੰਟਰੋਲ ਕਿਵੇਂ ਕਰਨਾ ਹੈ, ਕਿਵੇਂ ਆਪਣੇ ਆਪ ਨੂੰ ਜਿਹੜਾ ਵਾ ਬਣਾਉਣਾ ਹੈ, ਇਹ ਤਾਂ ਹੀ ਬਣੂਗਾ ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਾਂਗੇ, Gurbani ਨੂੰ ਪੜ੍ਹ ਕੇ ਆਪਣੇ ਅੰਦਰ ਰੰਗ ਲਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਰੰਗ ਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਭਗਤ ਰਾਮਾਨੰਦ ਜੀ ਦਾ ਇਹ ਸ਼ਬਦ, ਊਹਾ ਤੋ ਜਾਈਏ ਜੋ ਈਹਾ ਨਾ ਹੋਏ, ਤੇ ਜਿਹੜੀ ਉਹਨਾਂ ਨੇ ਗੱਲ ਸ਼ੁਰੂ ਚ ਕਹੀ ਆ, ਕਤ_ਜਾਈਐ_ਰੇ, ਕਿੱਥੇ ਜਾਵਾਂ, ਕਿੱਥੇ ਭਟਕਣ ਦੀ ਲੋੜ ਨਹੀਂ, ਘਰ ਲਾਗੋ ਰੰਗ, ਉਦੋਂ ਵਾਕਿਆ ਹੀ ਘਰ ਦੇ ਵਿੱਚ ਰੰਗ ਲੱਗ ਜਾਂਦਾ। ਸੋ ਅਸੀਂ ਵੀ ਕੋਸ਼ਿਸ਼ ਕਰੀਏ ਕਿ ਸਾਡੇ ਵੀ ਹਿਰਦੇ ਘਰ ਦੇ ਵਿੱਚ ਜਿਹੜਾ ਰੰਗ ਆ ਉਹ ਲੱਗ ਜਾਵੇ। ਸ਼ਬਦ ਬੜਾ ਛੋਟਾ ਔਰ ਬੜਾ ਸਿੱਧੇ ਅਰਥਾਂ ਵਾਲਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹਦੇ ਅਰਥ ਆਪਾਂ ਨੂੰ, ਤੁਸੀਂ ਸਾਰੇ ਹੀ ਬੜੇ ਵਿਚਾਰਵਾਨ ਬੈਠੇ ਆ, ਕਿ ਕਿਸੇ ਨੂੰ ਇਹਦੇ ਅਰਥ ਨਾ ਆਉਂਦੇ ਹੋਣ, ਪਰ ਕੋਸ਼ਿਸ਼ ਹੈ ਵੀ ਜਿਹੜੇ ਜਿਹੜੇ ਭਗਤ ਸਾਹਿਬਾਨਾਂ ਦਾ ਇੱਕ ਇੱਕ ਸ਼ਬਦ ਹੈਗਾ ਹੈ, ਜਿਵੇਂ ਭਗਤ ਪਰਮਾਨੰਦ ਜੀ ਨੇ, ਭਗਤ ਸੈਨ ਜੀ ਨੇ, ਭਗਤ ਸਦਨਾ ਜੀ ਨੇ, ਇਸ ਤਰ੍ਹਾਂ ਜਿਹੜੇ ਭਗਤਾਂ ਦੇ ਇੱਕ ਇੱਕ ਸ਼ਬਦ ਨੇ, ਕੋਸ਼ਿਸ਼ ਆ ਵੀ ਉਹਨਾਂ ਦੇ ਸ਼ਬਦ ਇੱਕ ਇੱਕ ਜਿਹੜੇ ਆਪਾਂ ਪਹਿਲਾਂ ਵਿਚਾਰ ਕੇ ਇਸ ਤਰ੍ਹਾਂ ਇਸ ਲੜੀ ਨੂੰ ਅੱਗੇ ਤੋਰੀਏ। ਸੋ ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਗੱਲ ਵਿਚਾਰ ਨਾਲ ਨਹੀਂ ਕਿ ਵਿਚਾਰ ਸਾਰਿਆਂ ਨੂੰ ਇਸ ਸ਼ਬਦ ਦੇ ਆਉਂਦੇ ਨੇ, ਪਰ ਆਪਾਂ ਰਲ ਮਿਲ ਕੇ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਆ। ਫਿਰ ਵੀ ਇਸ ਕੋਸ਼ਿਸ਼ ਨੂੰ ਕਰਦਿਆਂ ਹੋਇਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਲਈ ਮੈਂ ਮਾਫੀ ਚਾਹੁੰਦੀ ਹਾਂ ਜੀ। ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ।